ਉਹ ਲਾਣ ਲੱਗੇ।
ਚਮਕੀਲਾ ਮਾਰਿਆ ਕਿਸ ਨੇ ਹੈ? ਕਿੰਨ ਕਿਹੜੇ ਸਿੰਘਾਂ ਨੇ ਮਾਰਿਆ?
ਉਹ ਜਿਹੜੇ ਮਾਰਨ ਵਾਲੇ ਆ, ਉਹਦੇ ਵਿੱਚ ਗੁਰਨੇਕ ਸਿੰਘ ਨੇਕਾ ਤੇ ਹਰਦੀਪ ਸਿੰਘ ਹੇਰਾ।
ਹੂੰ
ਉਹ ਅਰੈਸਟ ਹੋਣ ਤੋਂ ਬਾਅਦ ਫਿਰ ਅਸੀਂ ਅੰਦਰ ਸੀ।
ਇਹ ਜਦੋਂ ਜਦੋਂ Chamkile ਨੂੰ ਬਾਰ-ਬਾਰ ਰੋਕਿਆ ਗਿਆ ਕਿ ਤੁਸੀਂ ਲੱਚਰਤਾ ਵਾਲੇ ਗੀਤ ਨਾ ਗਾਓ, ਤਾਂ ਕਰਕੇ ਸਿੰਘਾਂ ਨੇ ਮਾਰਿਆ। ਕਿ ਅਮਰ Chamkile ਨੇ ਅਗਰ ਕੋਈ ਲੱਚਰਤਾ ਵਾਲੇ ਗੀਤ ਗਾਏ ਨੇ ਤਾਂ ਉਹਦੇ ਨਾਲ ਧਾਰਮਿਕ ਗੀਤ ਵੀ ਬਹੁਤ ਹਿੱਟ ਦਿੱਤੇ ਨੇ। ਕਰਨ ਲੱਗਿਆ ਸੀ।
ਅੱਜ ਦੀ ਜਿਹੜੀ ਲੱਚਰਤਾ ਆ, ਉਹ Chamkile ਤੋਂ ਵੀ ਗਾਂਹ ਟੱਪ ਗਈ।
ਹਾਂ ਬਿਲਕੁਲ। ਅਮਰ Chamkile ਦੇ ਨਾਲ ਕੁਝ ਜਿਹੜੇ ਕੁਝ ਗਾਇਕਾਂ ਦੀ ਗੱਲ ਆ ਰਹੀ ਹੈ, ਕੋਈ ਜੈਲਸੀ ਵੀ ਕਰਦੇ ਸੀ। ਅੱਛਾ, Chamkile ਜਿਹੜੀ ਫਿਲਮ ਆਈ ਦਲਜੀਤ ਦੀ, ਉਹਦੇ ਤੁਸੀਂ ਹੱਕ ਦੇ ਵਿੱਚੋਂ, ਵਿਰੋਧ ਦੇ ਵਿੱਚੋਂ?
ਤੇ ਉਹ ਉਹਨਾਂ ਸਿੰਘਾਂ ਨੂੰ ਜਿਨ੍ਹਾਂ ਨੇ ਸੰਘਰਸ਼ ਲੜਿਆ, ਉਹਨਾਂ ਨੂੰ ਮਤਲਬ ਡਿਮੋਰਲਾਈਜ਼ ਕਰਨ ਲਈ ਇਹ ਫਿਲਮਾਂ ਸਰਕਾਰ ਪ੍ਰਮੋਟ ਕਰ ਰਹੀ ਹੈ।
ਹਾਂ,
ਔਰ
ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਅਮਰ ਚਮਕੀਲਾ ਨੂੰ ਮਾਰ ਦਿੱਤਾ ਸੀ ਤੇ ਉਸ ਤੋਂ ਬਾਅਦ ਕਾਫੀ ਦੇਰ ਸ਼ਾਂਤ ਰਿਹਾ Chamkile ਦੀਆਂ ਗੱਲਾਂ, ਪਰ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਮੁੜ ਤੋਂ ਜਵਾਨਾਂ ਦੇ ਫੋਨਾਂ ਦੇ ਵਿੱਚ ਵੀ ਹੁਣ ਚਮਕੀਲਾ ਸਰਚ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਦਿਲਜੀਤ ਦੋਸਾਂਝ ਨੇ ਹਰਪ੍ਰਨੀਤੀ ਚੋਪੜਾ ਨੇ ਜੋ ਮੂਵੀ ਬਣਾਈ ਹੈ, ਉਸ ਦੇ ਵਿੱਚ Chamkile ਦੀ ਛੋਟੀ ਤੋਂ ਲੈ ਕੇ ਵੱਡੀ ਗੱਲ ਦਾ ਜ਼ਿਕਰ ਕੀਤਾ ਹੈ, ਕਿਵੇਂ ਉਹਨਾਂ ਦੀ ਮੌਤ ਹੋਈ ਹੈ, ਕਿਉਂ ਮਾਰਿਆ ਗਿਆ। ਪਰ ਇਸ ਦੇ ਪਿੱਛੇ ਅਸਲ ਸੱਚਾਈ ਕੀ ਹੈ, ਕਿ ਉਹ ਫਿਲਮ ਦੇ ਵਿੱਚ ਸੱਚ ਦਿਖਾਇਆ ਗਿਆ ਜਾਂ ਫਿਰ ਅਸਲ ਦੇ ਵਿੱਚ ਕੀ ਕਾਰਨ ਸੀ। ਕਈ ਲੋਕ ਇਹ ਕਹਿ ਰਹੇ ਨੇ ਕਿ ਖਾੜਕੂ ਸਿੰਘਾਂ ਨੇ ਉਹਨਾਂ ਨੂੰ ਮਾਰਿਆ, ਕਿ ਲੱਚਰਤਾ ਗੀਤਾਂ ਕਰਕੇ ਬਾਰ-ਬਾਰ ਉਹਨਾਂ ਨੂੰ ਵਾਰਨਿੰਗ ਅਮਰ Chamkile ਨੂੰ ਦਿੱਤੀਆਂ ਗਈਆਂ ਸੀ ਸਿੰਘਾਂ ਵੱਲੋਂ, ਪਰ ਉਸ ਨੇ ਗੀਤਾਂ ਨੂੰ ਨਹੀਂ ਰੋਕਿਆ, ਫਿਰ ਉਹੀ ਲੱਚਰਤਾ ਗੀਤ ਗਾਏ ਨੇ। ਪਰ ਕਈ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੁਝ ਗਾਇਕ ਅਮਰ Chamkile ਤੋਂ ਜੈਲਸੀ ਵੀ ਕਰਦੇ ਸੀ, ਜਿਸ ਦੇ ਕਾਰਨ ਉਹਨਾਂ ਗਾਇਕਾਂ ਨੇ ਅਮਰ Chamkile ਨੂੰ ਮਰਵਾਇਆ। ਪਰ ਇਸ ਦਾ ਅਸਲ ਸੱਚ ਕੀ ਹੈ, ਗੱਲਬਾਤ ਕਰਨ ਲਈ ਸਾਡੇ ਨਾਲ ਖਾੜਕੂ ਸਿੰਘਾਂ ਦੀ ਲਹਿਰ ਤੋਂ ਸੁਰਿੰਦਰ ਸਿੰਘ ਕਿਸ਼ਨਪੁਰਾ, ਜੋ ਕਾਫੀ ਲੰਬਾ ਸਮਾਂ ਭਾਈ ਟਾਣਾ ਜੀ ਨਾਲ ਵੀ ਰਹੇ ਨੇ, ਹੋਰ ਵੀ ਖਾੜਕੂ ਸਿੰਘਾਂ ਨਾਲ ਰਹੇ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਅਮਰ Chamkile ਬਾਰੇ, ਪੂਰੇ ਖੁੱਲ੍ਹ ਕੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਅੱਜ ਕੱਲ੍ਹ ਚਰਚਾ ਛਿੜ ਰਹੀ ਹੈ ਅਮਰ Chamkile ਦੀ, ਕਈ ਲੋਕ ਇਹ ਕਹਿ ਰਹੇ ਨੇ ਕਿ ਅਮਰ Chamkile ਨੂੰ ਖਾੜਕੂ ਸਿੰਘਾਂ ਨੇ ਮਾਰਿਆ, ਕਈ ਲੋਕ ਇਹ ਕਹਿ ਰਹੇ ਨੇ ਕਿ ਕੁਝ ਗਾਇਕਾਂ ਨੇ ਜੈਲਸੀ ਕੀਤੀ ਹੈ, ਉਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਮਰਵਾਇਆ ਗਿਆ। ਪਰ ਇਸ ਦੇ ਪਿੱਛੇ ਅਸਲ ਕਾਰਨ ਕੀ ਹੈ? ਤੁਸੀਂ ਤਾਂ ਖਾੜਕੂ ਸਿੰਘਾਂ ਦੀ ਲਹਿਰ ਦੇ ਵਿੱਚ ਵੀ ਰਹੇ ਹੋ।
ਦੇਖੋ, ਗੱਲ ਇਹ ਹੈ ਕਿ ਭਾਵੇਂ ਜਿਸ ਵੇਲੇ Chamkile ਨੂੰ ਮਾਰਿਆ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ, ਉਦੋਂ ਅਸੀਂ ਬੁੜੈਲ ਜੇਲ੍ਹ 'ਚ ਬੰਦ ਸੀ, ਮੈਂ ਤੇ ਸਤਪਾਲ ਸਿੰਘ ਢਿੱਲੋਂ, ਕਿਉਂਕਿ ਮੇਰਾ ਜਲੰਧਰ ਵਾਲਿਆਂ ਨਾਲ, ਮੈਂ ਉਦੋਂ ਪੰਜਾਬ ਦਾ ਜ਼ਿਲ੍ਹਾ ਪ੍ਰਧਾਨ ਸੀ ਫੈਡਰੇਸ਼ਨ 'ਚ, ਉਹਦੇ ਕਾਰਨ ਮੇਰੇ ਨੇੜਤਾ ਰਹੀ ਹੈ ਸਾਰਿਆਂ ਨਾਲ ਹੀ।
ਹਾਂਜੀ ਹਾਂਜੀ ਅੱਛਾ ਜੀ। ਹਾਂਜੀ ਹਾਂਜੀ।
ਉਹਦੀ ਗੱਲ ਸਭ ਤੋਂ ਵੱਡੀ ਇਹ ਸੀ ਕਿ Chamkile ਨੇ ਲੱਚਰਤਾ ਦਾ ਪੁਣਾ ਇੰਨਾ ਉਹ ਟੱਪ ਗਿਆ ਸੀ ਕਿ ਕੋਈ ਉਹਨਾਂ ਰਿਸ਼ਤੇ, ਕਿਸੇ ਰਿਸ਼ਤੇ ਦੀ ਵੀ ਉਹਨੇ ਕਸਰ ਨਹੀਂ ਛੱਡੀ ਜਿਹਦੇ ਤੇ ਉਹਨੇ ਗੰਦਾ ਗੀਤ ਨਹੀਂ ਗਾਇਆ, ਭਾਵੇਂ ਉਹ ਭੈਣ ਭਰਾਵਾਂ ਦਾ ਹੋਵੇ, ਭਾਵੇਂ ਜੀਜੇ ਸਾਲੀ ਦਾ ਹੋਵੇ, ਭਾਵੇਂ ਮਤਲਬ ਨਨਾਣ ਦੇ ਨਨਾਣ ਦਾ ਮਤਲਬ ਹੋਵੇ, ਦਿਓਰ ਨਨਾਣ ਤੇ ਭਰਜਾਈ ਦਾ ਗੀਤ ਹੋਵੇ।
ਹੂੰ ਹਾਂਜੀ। ਹੂੰ। ਹੂੰ।
ਮਤਲਬ ਇੱਥੋਂ ਤੱਕ ਤੁਸੀਂ ਮੇਰੇ ਖਿਆਲ ਆ ਵੀ ਕੁੜਮਾਂ ਦਾ ਵੀ ਉਹਨੇ ਜਿਹੜੇ ਸਹੁਰਿਆਂ ਦੀ ਗੱਲ ਆਉਂਦੀ ਹੈ, ਭਾਵੇਂ ਕੁੜੀ ਦੇ ਸਹੁਰੇ ਹੈ ਭਾਵੇਂ ਮੁੰਡੇ ਦੇ ਸਹੁਰੇ ਹੈ, ਉਹ ਕੁੜਮਾਂ ਪ੍ਰਤੀ ਵੀ ਉਹਨਾਂ ਬਹੁਤ ਗਲਤ ਗੀਤ ਆਪਾਂ ਸਾਰੇ ਉਹਦੇ ਤਕਰੀਬਨ ਉਸ ਜ਼ਮਾਨੇ 'ਚ ਗਾਏ।
ਹਾਂ ਹੂੰ ਹੂੰ
ਪਰ ਗੱਲ ਹੈ ਕਿ ਇੱਕੋ ਇਹੋ ਜਿਹਾ ਦੌਰ ਸੀ, ਉਸ ਦੌਰ 'ਚ ਸਮਾਜ ਸੁਧਾਰ ਦੀ ਗੱਲ ਬਹੁਤ ਵੱਡੀ ਚੱਲਦੀ ਸੀ।
ਹੂੰ ਹੂੰ
ਮੈਂ ਇਹ ਕਈ ਵਾਰ ਸਟੇਜ ਤੇ ਅੱਗੇ ਵੀ ਕਿਹਾ ਕਿ ਕੁਲਦੀਪ ਸਿੰਘ ਮਾਣਕ ਦੀ ਇੱਕ ਕਲੀ ਅੱਜ ਤੱਕ ਉਹ YouTube ਤੇ ਪਈ ਹੈ ਤੇ ਬਹੁਤ ਜ਼ਿਆਦਾ ਉਹ ਨਸ਼ਰ ਹੁੰਦੀ ਹੈ, ਜਿਹਦੇ ਵਿੱਚ ਕੁਲਦੀਪ ਮਾਣਕ ਦੇ ਨਾਲ ਇੱਕ ਅਖਾੜਾ ਲੱਗਿਆ ਹੋਇਆ ਸੀ।
ਹੂੰ ਹੂੰ
ਉਸ ਅਖਾੜੇ 'ਚ ਗੁਰਜੰਟ ਸਿੰਘ ਬੁਰਸੀ ਵਾਲੇ ਨੇ ਉਹ ਕਲੀ ਗਾਈ ਹੈ।
ਹੂੰ
ਤੇ ਬੁਰਸੀ ਵਾਲਾ ਤੁਹਾਨੂੰ ਪਤਾ ਕੇ ਐਲ ਐਫ ਦਾ ਜਰਨਲ ਸੀ ਤੇ ਉਹ ਬਹੁਤ ਵੱਡਾ ਖਾੜਕੂ ਸੀ, ਇਮਾਨਦਾਰ ਵਾਲਾ ਇਮਾਨ ਵਾਲਾ ਸੀ।
ਹੂੰ ਹੂੰ
ਪਰ Chamkile ਨੇ ਜੋ ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜੀ ਲਹਿਰ ਸ਼ੁਰੂ ਹੋਈ ਹੈ, ਉਹਦੇ 'ਚ ਬਾਬੇ ਮਾਨੋ ਚਾਲ ਕੋਲ ਗਿਆ ਵੀ ਸੀ, ਉਹ ਤੋਂ ਜਾ ਕੇ ਉਹਨਾਂ ਮਾਫੀ ਵੀ ਮੰਗੀ ਸੀ ਆਪਦੇ ਗਾਣਿਆਂ ਪਿੱਛੇ।
ਹੂੰ ਹੂੰ
ਪਰ ਉਹਨੇ ਮਾਨੋ ਚਾਲ ਨੇ ਉਹ ਤੋਂ ਕੋਈ ਪੈਸਾ ਨਹੀਂ ਲਿਆ, ਕਿਸੇ ਕਿਸਮ ਦਾ ਮਾਫੀ ਮੰਗੀ।
ਹੂੰ
ਤੇ ਉਹਨੇ ਮਾਨੋ ਚਾਲ ਬਾਬੇ ਨੇ ਇਹ ਕਿਹਾ ਸੀ ਕਿ ਕਿ ਭਾਈ ਤੂੰ ਚੰਗੇ ਗੀਤ ਗਾ, ਜੇ ਤੇਰੀ ਆਵਾਜ਼ ਵਧੀਆ, ਧਾਰਮਿਕ ਗੀਤ ਗਾਉਣੇ ਚਾਹੀਦੇ।
ਧਾਰਮਿਕ ਗੀਤ ਗਾਓ। ਹੂੰ
ਉਹ ਤੋਂ ਬਾਅਦ ਉਹਨੇ ਕਈ ਗਾਏ ਵੀ ਹੈ, ਪਰ ਉਹ ਫੇਰ ਵੀ ਟਲਿਆ ਨਹੀਂ।
ਹੂੰ
ਆਪਾਂ ਜਿੱਥੇ ਤੱਕ ਆਪਾਂ ਨੂੰ ਗੱਲਾਂ ਦਾ ਪਤਾ ਆ, ਤੇ ਉਹਨੇ ਇੱਕ ਸਭ ਤੋਂ ਵੱਡੀ ਗੱਲ ਇਹ ਫੈਲਾਈ ਸੀ ਕਿ ਮੈਂ ਗੁਰਜੀਤ ਸਿੰਘ ਫੈਡਰੇਸ਼ਨ ਦਾ ਜਿਹੜਾ ਧੜਾ ਆ ਤੇ ਉਹਨਾਂ ਨੂੰ ਲੁਧਿਆਣੇ ਜਾ ਕੇ ਪੈਸੇ ਦਿੱਤੇ, ਕਿਉਂਕਿ ਲੁਧਿਆਣੇ ਰਹਿੰਦਾ ਸੀ।
ਜ਼ੂਮ ਕੱਟ ਕਰ। ਹੂੰ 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 ਹੂੰ
ਤੇ ਤਕਰੀਬਨ ਦਲਜੀਤ ਜਿਹੜੀ ਭਾਈ ਗੁਰਜੀਤ ਸਿੰਘ ਦੀ ਫੈਡਰੇਸ਼ਨ ਦਾ ਸਭ ਤੋਂ ਵੱਡਾ ਗੜ੍ਹ ਜੀਐਨਈ ਸੀ, ਕਿਉਂਕਿ ਜੀਐਨਈ 'ਚ ਬਹੁਤ ਮੁੰਡੇ ਪੜ੍ਹਦੇ, ਉਹ ਤਾਂ ਸਾਡੇ ਸ਼ਹੀਦ ਹੋਏ ਨੇ ਬਹੁਤ ਜ਼ਿਆਦਾ, ਉਹ ਲੋਕਾਂ ਨੂੰ ਵੀ ਪਤਾ, ਸਰਕਾਰਾਂ ਨੂੰ ਵੀ ਪਤਾ ਉਹਨਾਂ ਬਾਰੇ, ਉਹਨਾਂ ਦੀਆਂ ਹਿਸਟਰੀਆਂ ਵੀ ਹੈਗੀਆਂ।
ਹੂੰ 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 ਅੱਛਾ ਚਮ
ਤੇ ਉਹ ਗੱਲ ਇਹ ਹੈ ਕਿ ਉਹ ਉਹਦੇ ਕਾਰਨ ਉਹਨੇ ਇੱਕ ਗੱਲ ਇਹ ਝੂਠੀ ਫੈਲਾਈ, ਉਹਦਾ ਜਿਹਦੇ ਤੇ ਸਾਰੀ ਫੈਡਰੇਸ਼ਨ ਨੂੰ ਬੜਾ ਦੁੱਖ ਹੋਇਆ ਕਿ ਅਸੀਂ ਤਾਂ ਕਿਸੇ ਤੋਂ ਇੱਕ ਰੁਪਿਆ ਨਹੀਂ ਲਿਆ ਤੇ ਕਦੇ ਕਿਸੇ ਤੋਂ ਪੈਸੇ ਮੰਗੇ ਨਹੀਂ, ਕਿਉਂਕਿ ਤਕਰੀਬਨ ਮੇਰਾ ਖਿਆਲ ਹੈ ਇਹ Chamkile ਦੀ ਆਪ ਹੀ ਫੈਲਾਈ ਹੈ।
ਹੂੰ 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 ਇਹ ਗੱਲ ਕਿਹਨੇ ਫੈਲਾਈ ਸੀ? Chamkile ਨੇ? ਹਾਂ।
ਹਾਲਾਂਕਿ ਉਹ ਸਿੰਘ ਉਹਦਾ ਸਪਸ਼ਟੀਕਰਨ ਲੈਣ ਲਈ ਉਹਦੇ ਦਫ਼ਤਰ 'ਚ ਵੀ ਗਏ ਸੀ, ਪਰ ਉਹ ਨਹੀਂ ਮਿਲਿਆ, ਉੱਥੇ ਗੱਲ ਨਹੀਂ ਹੋ ਸਕੀ।
ਹੂੰ ਹੂੰ
ਉਹ ਦਫ਼ਤਰ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਉਹ ਆਪਣੇ ਲੁਧਿਆਣੇ ਬੱਸ ਸਟੈਂਡ ਦੇ ਨਾਲ ਹੀ ਵੱਡੀ ਸਾਰੀ ਬਿਲਡਿੰਗ ਹੈ, ਉਹਦੇ 'ਚ ਬਹੁਤ ਗਾਇਕਾਂ ਦੇ ਦਫ਼ਤਰ ਨੇ ਉੱਥੇ, ਤੇ ਉਹ ਲੋਕਾਂ ਨੇ ਦੇਖੇ ਵੀ ਹੈ।
ਹੂੰ ਹੂੰ
ਪਰ ਗੱਲ ਇਹ ਹੈ ਕਿ ਜਿਹੜੀ ਗੱਲ ਹੁਣ ਸੱਚ ਹੈ ਉਹ ਇਹੀ ਹੈ ਕਿ ਫਿਰ ਉਹ ਜਦੋਂ ਮਿਲੇ ਮਿਲਣ ਗਏ ਤੇ ਉਹ ਮਿਲਿਆ ਨਹੀਂ।
ਹੂੰ
ਫਿਰ ਉਹਦੇ ਬਾਅਦ ਵਿੱਚ ਜਦੋਂ ਉਹ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਪਿੰਡ ਮਹਿਸਮਪੁਰੇ ਨਕੋਦਰ ਤਹਿਸੀਲ 'ਚ ਪੈਂਦਾ ਆ, ਫਿਲੌਰ ਤੋਂ ਅੱਗੇ ਜਾ ਕੇ ਪਿੰਡ ਉਹ ਨਾਲ ਲੱਗੀ,
ਹੂੰ ਹੂੰ ਇਹ ਚਮਕੀਲਾ ਮਾਰਿਆ ਕਿਸ ਨੇ ਹੈ? ਕਿੰਨੇ ਕਿਹੜੇ ਸਿੰਘਾਂ ਨੇ ਮਾਰਿਆ?
ਉਹ ਜਿਹੜੇ ਮਾਰਨ ਵਾਲੇ ਆ ਉਹਦੇ ਵਿੱਚ ਗੁਰਨੇਕ ਸਿੰਘ ਨੇਕਾ ਤੇ ਹਰਦੀਪ ਸਿੰਘ ਹੇਰਾ, ਹੇਰਾ ਉਹਦਾ ਪਿੰਡ ਆ, ਉਹਨੂੰ ਦੀਪਾ ਹੇਰਾ ਵਾਲਾ ਕਹਿੰਦੇ ਸੀ, ਕਿਉਂਕਿ ਨੌਜਵਾਨ ਮੁੰਡਾ ਸੀ, ਮਤਲਬ ਥੋੜ੍ਹੀ ਥੋੜ੍ਹੀ ਦਾੜੀ ਆ ਉਹਦੇ।
ਹੂੰ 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 ਹਾਂ ਹਾਂ ਤੁਹਾਨੂੰ ਮਿਲਿਆ ਉਹ?
ਮੈਂ ਜੇ ਉਹਦੀ ਤੁਹਾਨੂੰ ਫੋਟੋ ਵੀ ਦਿਖਾਵਾਂ ਨਾ, ਮੈਂ ਉਹਨੂੰ ਨਹੀਂ ਮਿਲਿਆ ਕਦੇ, ਕਿਉਂਕਿ ਮੈਂ ਮੈਂ ਜੇਲ੍ਹ 'ਚ ਸੀ।
ਅੱਛਾ, ਇਹ ਜੇਲ੍ਹ 'ਚ ਸੀ। ਹਾਂ
ਨੇਕਾ ਮੈਨੂੰ ਬਾਅਦ 'ਚ ਜ਼ਰੂਰ ਮਿਲਿਆ, ਪਰ ਨੇਕੇ ਦੀ ਗੱਲ ਜ਼ਰੂਰ ਹੋਈ ਹੈ ਕਿ ਨੇਕਾ ਮੈਨੂੰ ਮਿਲਿਆ ਸੀ ਇੱਕ ਵਾਰ ਉਹ ਸਤਪਾਲ ਢਿੱਲੋਂ ਨਾਲ, ਉਹ ਵੀ ਸਾਡੀਆਂ ਪਹਿਲਾਂ ਦੀ ਗੱਲ ਹੈ।
ਹਾਂ ਹੂੰ ਹੂੰ
ਮੈਂ ਤਾਂ ਸਤਾਸੀ 'ਚ ਹੀ ਅੰਦਰ ਚਲਾ ਗਿਆ ਸੀ।
ਹੂੰ
ਅਸੀਂ ਸਤਾਸੀ ਦੀ ਦਸ ਸਤੰਬਰ ਨੂੰ ਸਾਡੀ ਚੰਡੀਗੜ੍ਹ ਅਰੈਸਟ ਹੋ ਗਈ ਸੀ। ਉਹ ਅਰੈਸਟ ਹੋਣ ਤੋਂ ਬਾਅਦ ਫਿਰ ਅਸੀਂ ਅੰਦਰ ਸੀ।
ਹੂੰ ਇਹ ਜਦੋਂ ਜਦੋਂ Chamkile ਨੂੰ ਬਾਰ-ਬਾਰ ਰੋਕਿਆ ਗਿਆ ਕਿ ਤੁਸੀਂ ਲੱਚਰਤਾ ਵਾਲੇ ਗੀਤ ਨਾ ਗਾਓ, ਤਾਂ ਕਰਕੇ ਸਿੰਘਾਂ ਨੇ ਮਾਰਿਆ ਜਾਂ ਕੋਈ ਹੋਰ ਕਾਰਨ ਸੀ ਵਿੱਚ?
ਦੇਖੋ ਬਾਕੀ ਕਾਰਨਾਂ ਦਾ ਦੇਖੋ ਮੈਨੂੰ ਪਤਾ ਨਹੀਂ, ਕਿਸੇ ਦੀ ਕੋਈ ਰੰਜਸ ਹੈ ਸੀ ਕਿ ਨਹੀਂ ਹੈ ਸੀ, ਕਿਸੇ ਗਾਇਕ ਦੀ ਹੈ ਕਿ ਨਹੀਂ ਹੈ, ਪਰ ਸਾਨੂੰ ਇਹ ਹੈ ਕਿ ਉਸ ਵੇਲੇ ਜੋ ਪਰਚਾ ਦਰਜ ਹੋਇਆ ਉਹ ਦੀਪੇ ਹੇਰਾਂ ਵਾਲੇ ਤੇ ਤੇ ਨੇਕੇ ਤੇ ਪਰਚਾ ਦਰਜ ਹੋਇਆ ਜਿਹੜਾ ਉਸ ਵੇਲੇ ਦਾ ਸੀ, ਤੇ ਉਹ ਪਰਚਾ ਉਸ ਦੀ ਉਹਦੇ ਮਾਰਨ ਦਾ ਉਹਦੇ ਤੇ ਐਫ ਆਈ ਆਰ ਦਰਜ ਹੋਈ ਹੈ, ਬਕਾਇਦਾ ਉਹਨਾਂ ਨੇ ਉਹਦੀ ਜ਼ਿੰਮੇਵਾਰੀ ਲਈ ਹੈ।
ਹੂੰ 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 ਹੂੰ।
ਇਸ ਤੋਂ ਬਾਅਦ ਅਸੀਂ ਹੁਣ ਕੁਝ ਕਹਿ ਨਹੀਂ ਸਕਦੇ ਕਿਉਂਕਿ ਅਸੀਂ ਵੀ
ਅੱਛਾ, ਅਮਰ ਚਮਕੀਲਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਮਿਲਿਆ, ਤੁਹਾਡੀ ਨੌਲੇਜ 'ਚ ਹੈ?
ਦੇਖੋ ਇਹ ਮੇਰਾ ਨਹੀਂ ਖਿਆਲ ਹੈਗਾ ਕਿ ਬਿਆਸੀ ਤੋਂ ਚੁਰਾਸੀ ਦਾ ਦੌਰ ਇੱਕ ਇਦਾਂ ਦਾ ਸੀ ਤੇ ਚਮਕੀਲਾ ਉਦੋਂ ਕੋਈ ਬਹੁਤਾ ਇਹਨਾਂ ਚੜ੍ਹਤ 'ਚ ਹੈ ਹੀ ਨਹੀਂ ਸੀ।
ਹੂੰ ਹੂੰ
ਉਹਨੇ ਗਾਣੇ ਹੀ ਇਹ ਸਾਰੇ ਚੁਰਾਸੀ ਦੇ ਟੈਕ ਤੋਂ ਪਚਾਸੀ ਛਿਆਸੀ ਜਾ ਕੇ ਗਾਏ ਕਿਉਂਕਿ ਗਵਰਨਰੀ ਰਾਜ ਸੀ, ਉਹਨਾਂ ਨੂੰ ਸਾਰਿਆਂ ਨੂੰ ਚਾਅ ਲੱਗਦਾ ਸੀ।
ਹੂੰ
ਹਾਂ, ਇਹਦੀ ਗੁਰਦਾਸ ਮਾਨ ਦੀ ਗੁਰਦਾਸ ਮਾਨ ਦੀ ਮਾਨ ਦਾ ਇੱਕ ਗੀਤ ਆਇਆ ਸੀ, ਬੜਾ ਵੱਡਾ ਰਿਕਾਰਡ ਆਇਆ ਸੀ ਉੱਨੀ ਸੌ ਬਿਆਸੀ 'ਚ, ਦਿਲ ਸਾਫ਼ ਹੋਣਾ ਚਾਹੀਦਾ।
ਹੂੰ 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 ਹਾਂਜੀ।
ਉਹਦੇ ਵਿੱਚ ਇੱਕ ਉਹਦਾ ਗੀਤ ਸੀ ਜਿਹਦੇ ਵਿੱਚ ਇਹ ਧੋਤੀ ਪੋਥੀ ਛੱਡੋ ਦਿਲ ਸਾਫ਼ ਹੋਣਾ ਚਾਹੀਦਾ।
ਹੂੰ ਹੂੰ
ਉਹਨਾਂ ਧੋਤੀ ਦੀ ਤੇ ਪੋਥੀ ਦੀ ਗੱਲ ਕੀਤੀ, ਜਦੋਂ ਪੋਥੀ ਦੀ ਗੱਲ ਕੀਤੀ ਤੇ ਉਹਨੂੰ ਉਹਦੇ ਤੇ ਸਿੰਘ ਪਏ ਸੀ, ਉਹਨੂੰ ਉਹਨੂੰ ਫਿਰ ਉਹ ਉਹ ਇਹਦੇ ਤੇ ਮਾਫੀ ਮੰਗ ਕੇ ਆਪਦਾ ਭੱਜ ਗਿਆ ਸੀ।
ਹਾਂ,
ਉਹ ਮੇਰੇ ਹਾਂ ਉਹਦੇ ਤੇ ਮਾਫੀ ਮੰਗੀ, ਉਹ ਬਾਹਰ ਚਲੇ ਗਿਆ।
ਗੁਰਦਾਸ ਮਾਨ ਨੇ ਮਾਫੀ ਮੰਗੀ ਸੀ ਉਦੋਂ, ਫਿਰ ਉਹ ਸ਼ਬਦ ਕੱਟੇ ਵੀ ਸੀ ਗੁਰਦਾਸ ਮਾਨ ਨੇ?
ਮੇਰਾ ਖਿਆਲ ਨਹੀਂ ਅੱਜ ਤੱਕ ਉਹ ਗੀਤ ਤਾਂ ਨਹੀਂ ਕੱਟਿਆ ਉਹਨੇ, ਪਰ ਉਦੋਂ ਮਾਫੀ ਮੰਗਿਆ ਸੀ।
ਅੱਛਾ,
ਮੈਂ ਉਹ ਤਾਂ ਮੂਸੇ ਵਾਲਾ ਵੀ ਇੱਕ ਗਾਣੇ 'ਚ ਮਾਫੀ ਮੰਗਿਆ ਸੀ, ਪਰ ਉਹਨੇ ਕੱਟ ਵੀ ਦਿੱਤੇ ਸੀ, ਉਹਦਾ ਗੀਤ ਵੀ ਕੱਟਤਾ ਸੀ ਉਹਨੇ।
ਹਾਂ, ਕੱਟ ਵੀ ਦਿੱਤਾ ਸੀ।
ਉਹਨੇ ਮਾਈ ਭਾਗੋ ਦੀ ਇੱਕ ਗਾਣੇ 'ਚ ਗੱਲ ਕੀਤੀ ਸੀ ਤੇ ਉਹਦੇ 'ਚ ਬੜੇ ਢਾਡੀਆਂ ਨੇ, ਰਾਗੀਆਂ ਨੇ, ਕੁੜੀਆਂ ਕਈ ਢਾਡੀ ਗਾਉਂਦੀਆਂ, ਬੀਬੀ ਬੇਅੰਤ ਕੌਰ ਹੈ, ਦਲੇਰ ਕੌਰ ਹੈ, ਇਹਨਾਂ ਨੇ ਕਈਆਂ ਨੇ ਮੇਰੇ ਖਿਆਲ ਉਹਦੇ ਤੇ ਫਿਰ ਕਮੈਂਟ ਵੀ ਕੀਤੇ ਸੀ, ਫਿਰ ਉਹ ਛੱਡ ਗਿਆ ਸੀ, ਉਹ ਵਿੱਚੋਂ ਉਹਨਾਂ ਕੱਟ ਦਿੱਤਾ ਸੀ।
ਹੂੰ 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 ਹੂੰ। ਅੱਛਾ, ਦਿਲਜੀਤ ਦੋਸਾਂਝ ਨੇ ਮੂਵੀ ਬਣਾਈ ਹੈ, ਪਰਿਨੀਤੀ ਚੋਪੜਾ ਨੇ, ਜੋ ਉਸ ਦੇ ਵਿੱਚ ਦਿਖਾਇਆ ਗਿਆ ਕਿ ਕਿਵੇਂ ਉਹਦਾ ਰਹਿਣ ਸਹਿਣ ਸੀ, ਕਿਵੇਂ ਉਸਨੇ ਗਾਇਆ, ਕਿਵੇਂ ਉਹਨਾਂ ਨੂੰ ਮਾਰਿਆ ਗਿਆ, ਉਹ ਪੂਰੀ ਤੁਸੀਂ ਮੂਵੀ ਦੇਖੀ ਹੈ ਜਾਂ ਉਹਦੇ ਵਿੱਚ ਕਿਆ ਲੱਗਿਆ ਤੁਹਾਨੂੰ, ਕਿ ਕੀ ਦਿਖਾਇਆ ਗਿਆ?
ਗੱਲ ਇਹ ਨਹੀਂ ਹੈਗੀ ਕਿ ਮੂਵੀ ਦੇਖੋ ਜਾਂ ਨਾ ਦੇਖੋ, ਮਸਲਾ ਇਹ ਹੈ ਕਿ ਜਿਹੜੀ ਇੱਕ ਖਾੜਕੂ ਲਹਿਰ ਹੈ, ਜਿਹੜੀ ਲਹਿਰ ਉੱਨੀ ਸੌ ਅਠੱਤਰ ਦੀ ਵਿਸਾਖੀ ਤੋਂ ਚੱਲ ਕੇ ਤਕਰੀਬਨ ਪਚਾਨਵੇਂ ਛਿਆਨਵੇਂ ਤੱਕ ਆਪਾਂ ਉਹਨੂੰ ਲਾ ਲਈਏ ਕਿ ਉਹ ਲਗਾਤਾਰ ਅਠਾਰਾਂ ਸਾਲ ਚੱਲਦੀ ਹੈ।
ਹੂੰ ਹਾਂ ਹੂੰ ਹਾਂਜੀ ਹੂੰ ਹੂੰ
ਉਹ ਅਠਾਰਾਂ ਸਾਲ ਦੀ ਲਹਿਰ 'ਚ ਸਿੰਘ ਸ਼ਹੀਦ ਹੋਏ ਨੇ ਤੇ ਉਹ ਸਿੰਘਾਂ ਨੂੰ ਹੁਣ ਇਹ ਮਤਲਬ ਜਿਵੇਂ ਕਹਿ ਲਈਏ ਵੀ ਉਹਨਾਂ ਨੂੰ ਇਹ ਗਲਤ ਸਾਬਤ ਕਰਨਾ ਚਾਹੁੰਦੇ ਆ ਕਿ ਜਿਹੜੀ ਫਿਲਮ ਚਮਕੀਲਾ ਬੜਾ ਵਧੀਆ ਬੰਦਾ ਸੀ ਜੀ, ਇਹ ਤਾਂ ਹੇਰਾ ਹੋਣੀ ਉਹ ਗਲਤ ਸੀ, ਕੀ ਇਹਦਾ ਮਤਲਬ ਸੰਘਰਸ਼ ਦਾ ਹਿੱਸਾ ਨਹੀਂ ਨਹੀਂ ਹੋਈ।
ਹੂੰ ਹੂੰ ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਅਮਰ Chamkile ਨੇ ਅਗਰ ਕੋਈ ਲੱਚਰਤਾ ਵਾਲੇ ਗੀਤ ਗਾਏ ਨੇ ਤਾਂ ਉਹਦੇ ਨਾਲ ਧਾਰਮਿਕ ਗੀਤ ਵੀ ਬਹੁਤ ਹਿੱਟ ਦਿੱਤੇ ਨੇ, ਜਿਹਦੇ ਨਾਲ ਕਿ ਬਾਰਾਂ ਵੀ ਨੇ ਤਾਂ ਜੋਸ਼ ਹੀ ਭਰਿਆ ਕਈ ਸਿੰਘਾਂ ਦੇ ਵਿੱਚ, ਕਿ ਉਹਨਾਂ ਨੂੰ ਕਿਉਂ ਦੇਖਦੇ ਸੀ ਖਾੜਕੂ ਸਿੰਘ?
ਨਹੀਂ, ਜਿਵੇਂ ਸਾਰੀਆਂ ਬਾਰਾਂ ਜੇ ਗੀਤ ਵਧੀਆ ਤੇ ਕਾਫੀ ਬਾਰਾਂ ਜਿਹੜੀਆਂ ਗੁਰਦੁਆਰੇ 'ਚ ਵੱਜੀਆਂ, ਉਹ ਕੁਲਦੀਪ ਮਾਣਕ ਦੇ ਗੀਤ ਸਭ ਤੋਂ ਵਧੀਆ ਨੇ ਜਿਹੜੇ ਕਿ ਗੁਰਦੁਆਰਿਆਂ 'ਚ ਵੱਜੇ ਨੇ।
ਹੂੰ ਹੂੰ
ਅੱਜ ਵੀ ਕਿਤੇ ਕਿਤੇ ਗੁਰਦੁਆਰੇ ਬਣ ਵੱਜਦਾ ਆ ਗਈ ਹੁਣ ਦਿੱਲੀ ਏ ਅਖੀਰ, ਸਤਨਾਮ ਵਾਹਿਗੁਰੂ ਬੋਲ ਸੰਗਤੇ।
ਹਾਂ ਹਾਂ
ਕਈ ਵਾਰ ਉਹ ਸਵੇਰੇ ਸਵੇਰੇ ਉਹ ਗਾਣਾ ਕਈ ਵਾਰ ਚਾਰ ਵਜੇ, ਪੰਜ ਵਜੇ ਜਾਂ ਤਿੰਨ ਵਜੇ ਕਿਸੇ ਕਿਸੇ ਪਿੰਡ ਦੇ ਗੁਰਦੁਆਰੇ 'ਚ ਵੀ ਵੱਜਦਾ, ਉਹ ਬੜੀ ਵੱਡੀ ਵਧੀਆ ਗੱਲ ਲੱਗਦੀ ਹੈ।
ਹੂੰ ਹਾਂਜੀ ਹੂੰ
ਉਹਨਾਂ ਬੀਬੀ ਭਾਨੀ ਦੇ ਗੀਤ ਗਾਇਆ, ਭਾਨੀ ਦੀ ਪੂਰੀ ਹਿਸਟਰੀ ਕਿ ਤੇਰੇ ਕਿਹੜੇ ਕਿਹੜੇ ਪੁੱਤ ਸ਼ਹੀਦ ਹੋਏ ਨੇ, ਕਿਹਨਾਂ ਦੇ ਕਿਹਨਾਂ ਦੇ ਤੇਰੇ ਅੱਗੇ ਤੇਰੇ ਮਤਲਬ ਖਾਨਦਾਨ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ।
ਹੂੰ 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 ਹੂੰ
ਬੀਬੀ ਭਾਨੀ ਦੀ ਗੱਲ ਹੈ, ਬਾਬਾ ਦੀਪ ਸਿੰਘ ਦੀ ਗੱਲ ਹੈ, ਬੰਦਾ ਸਿੰਘ ਦੀ ਬਹਾਦਰ ਦੀ ਬਹਾਰ ਤਾਂ ਉਹਦੀ ਕਹਿਣੇ ਕੀ ਅੱਜ ਤੱਕ ਵੀ।
ਹੂੰ ਹੂੰ
ਤੇ ਜਿਹੜੇ ਉਹਨੇ ਬੁਰਸੀਆਂ ਵਾਲੇ ਨਾਲ ਵੀ ਉਹਦੇ ਨਾਲ ਗੀਤ ਗਾਇਆ ਹੋਇਆ, ਉਹ ਵੀ ਮਤਲਬ ਖਾਲਸਾ ਰਾਜ ਦੀ ਗੱਲ ਹੈ ਤੇ ਖਾਲਸਾ ਰਾਜ ਬਾਰੇ ਉਹਨੇ ਸ਼ਹੀਦ ਭਗਤ ਸਿੰਘ ਦਾ ਗੀਤ, ਸ਼ਹੀਦ ਊਧਮ ਸਿੰਘ ਦਾ ਗੀਤ ਤੇ ਖਾਲਸਾ ਰਾਜ ਦੇ ਹੁਣ ਝੰਡੇ ਗੱਡਣੇ ਅਸੀਂ, ਉਹ ਝੰਡੇ ਗੱਡਣੇ ਵਾਲਾ ਗੀਤ ਵੀ ਉਹਦਾ ਬਹੁਤ ਵਧੀਆ ਚੱਲਦਾ, ਅਜੇ ਵੀ ਕਿਤੇ ਕਿਤੇ ਉਹ ਵੱਜਦਾ, ਕਿਤੇ ਕਿਤੇ ਸੁਣੀਦਾ।
ਹੂੰ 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 ਪਰ ਜਿਸ ਤਰੀਕੇ ਨਾਲ,
ਪਰ ਹੁਣ ਜਿਹੜੀ ਲੱਚਰਤਾ, ਜਿਹੜੀ ਅੱਜ ਲੱਚਰਤਾ ਚੱਲ ਰਹੀ ਹੈ, ਅੱਜ ਦੀ ਜਿਹੜੀ ਲੱਚਰਤਾ ਆ ਉਹ Chamkile ਤੋਂ ਵੀ ਗਾਂਹ ਟੱਪ ਗਈ ਹੈ, ਉਹ Chamkile ਤੋਂ ਗਾਂਹ ਲੰਘ ਗਈ ਹੈ।
ਹਾਂ, ਮੈਂ ਉਹੀ ਸਵਾਲ ਕਰਨ ਲੱਗਿਆ ਸੀ। ਹਾਂ, ਬਿਲਕੁਲ। ਹੂੰ ਹਾਂ
ਪਰ ਹੁਣ ਇਹਨੂੰ ਇਹ ਹੈ ਵੀ ਇਹਨੂੰ ਰੋਕਿਆ ਕਿਵੇਂ ਜਾਵੇ, ਕਿਉਂਕਿ ਸਰਕਾਰਾਂ ਉਹਨਾਂ ਲੱਚਰਤਾ ਦਾ ਸਾਥ ਦੇ ਰਹੀਆਂ।
ਹੂੰ ਪਾਸੇ ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਉਸ ਟਾਈਮ ਦੇ ਵਿੱਚ ਅਗਰ ਖਾੜਕੂ ਸਿੰਘਾਂ ਦੀ ਲਹਿਰ ਸੀ ਤਾਂ ਫਿਰ ਅੱਜ ਜਿਹੜੀ ਲੱਚਰਤਾ ਗਾਈ ਗਾਈ ਜਾ ਰਹੀ ਹੈ ਲੋਕਾਂ ਵੱਲੋਂ, ਕਿ ਹੁਣ ਸਿੱਖ ਮੁੱਕ ਗਏ ਜਾਂ ਲਹਿਰ ਮੁੱਕ ਗਈ ਜਾਂ ਫਿਰ ਐਸਜੀਪੀਸੀ ਚੁੱਪ ਕਿਉਂ ਬੈਠੀ ਹੈ, ਉਹਨਾਂ ਨੂੰ ਕਿਉਂ ਰੋਕਿਆ ਜਾਂਦਾ, ਕਿਉਂ ਨਹੀਂ ਕੋਈ ਪਟੀਸ਼ਨ ਪਾਈ ਜਾਂਦੀ? ਮਾਨਯੋਗ ਕੋਰਟਾਂ ਵੀ ਨੇ, ਸਭ ਕੁਛ ਨੇ, ਅਦਾਲਤਾਂ ਨੇ, ਉਹਨਾਂ ਦੇ ਵਿੱਚ ਕਿਉਂ ਨਹੀਂ ਰੋਕ ਲਗਾਈ ਜਾਂਦੀ ਸਿੰਘਾਂ ਵੱਲੋਂ?
ਦੇਖੋ, ਇਹ ਗੱਲ ਇਹ ਹੈ ਕਿ ਪਿੱਛੇ ਜੇ ਇੱਕ ਦਾਸਤਾਨੇ ਸਰਹੰਦ ਫਿਲਮ ਬਣਨ ਲੱਗੀ ਸੀ, ਉਹਨੂੰ ਅਸੀਂ ਐਸਜੀਪੀਸੀ ਦੇ ਪ੍ਰਧਾਨ ਜਿਹੜੇ ਅੱਜ ਦੇ ਮੌਜੂਦਾ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੂੰ ਕਹਿ ਕੇ ਅਸੀਂ ਉਹ ਫਿਲਮ ਰੁਕਵਾਈ ਸੀ।
ਹੂੰ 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 ਹਾਂਜੀ ਹਾਂਜੀ ਹੂੰ
ਇਹ ਪਿੱਛੇ ਆ ਦੋ ਸਾਲ ਦੀ ਉਹ ਗੱਲ ਹੈ ਜਦੋਂ ਫਿਲਮ ਰੁਕੀ ਹੈ।
ਹੂੰ ਹਾਂਜੀ
ਉਸ ਤੋਂ ਪਹਿਲਾਂ ਵੀ ਕੁਝ ਫਿਲਮਾਂ ਦੀ ਰੋਕਣ ਦੀ ਗੱਲ ਕਰੀ ਹੈ।
ਹੂੰ
ਹੁਣ ਦੇਖੋ, ਇਹ ਗੱਲ ਹੈ ਕਿ ਗੁਰਬਾਣੀ ਦਾ ਇੱਕ ਇੱਕ ਦੋਹਰਾ ਆਇਆ, ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੀ ਆਵਨ ਪ੍ਰਭ ਲੋਗਨ ਕੋ ਆਵਨ ਲਾਜਾ।
ਹੂੰ ਹੂੰ ਹੂੰ
ਇਹ ਲਾਜ ਦੀ ਗੱਲ ਹੁੰਦੀ ਹੈ ਤੇ ਇਹ ਨਾਟਕ ਚੇਟਕ ਹੁੰਦੇ ਜਿਹੜੇ, ਇਹ ਤਾਂ ਕੁਕਾਜਾ ਹੁੰਦੇ ਆ, ਇਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ ਕਿਉਂਕਿ ਸਿੱਖੀ ਇਸ ਗੱਲ ਨੂੰ ਅਹਿਮੀਅਤ ਨਹੀਂ ਦਿੰਦੀ।
ਹੂੰ ਹੂੰ
ਅੱਜ ਵੀ ਤੁਸੀਂ ਅਰਬ ਕੰਟਰੀ 'ਚ ਮੁਸਲਮਾਨਾਂ ਦੇ ਸੈਂਤੀ ਅਠੱਤੀ ਦੇਸ਼ ਨੇ, ਉਹਨਾਂ ਦੀ ਗੱਲ ਚੱਲਦੀ ਹੈ, ਕਦੇ ਉਹਨਾਂ ਨੇ ਕਿਤੇ ਹਜ਼ਰਤ ਮੁਹੰਮਦ ਤੇ ਫਿਲਮ ਬਣਾਈ?
ਹੂੰ ਹੂੰ ਹੂੰ
ਜੇ ਅੱਜ ਅਸੀਂ ਗੱਲਾਂ ਕਰਦੇ ਹਾਂ ਕਿ ਦੇਖੋ ਜੀ ਸਾਡਾ ਇੱਕ ਪ੍ਰਚਾਰ ਦਾ ਸਾਧਨ ਹੈ, ਕੋਈ ਪ੍ਰਚਾਰ ਦਾ ਸਾਧਨ ਨਹੀਂ।
ਹੂੰ ਹੂੰ ਹੂੰ
ਜੇ ਕਿ ਸਾਨੂੰ ਕਿਸੇ ਨੇ, ਜਦੋਂ ਅਸੀਂ ਘਰੋਂ ਉੱਠ ਕੇ ਆਏ ਹਾਂ ਉੱਨੀ ਸੌ ਅਠੱਤਰ ਦੀ ਵਿਸਾਖੀ ਤੋਂ ਬਾਅਦ, ਜਿੰਨੇ ਸਾਡੇ ਚਮਕੌਰ ਦੀ ਗੜ੍ਹੀ ਦੇ ਆਲੇ ਦੁਆਲੇ ਦੇ ਪਿੰਡਾਂ ਵਾਲੇ ਸਿੰਘ ਛਪੰਜਾ ਸਿੰਘ ਸ਼ਹੀਦ ਹੋਏ ਨੇ, ਉਹ ਜਦੋਂ ਉੱਠ ਕੇ ਆਏ ਨੇ, ਕਿ ਉਹਨਾਂ ਨੂੰ ਕੋਈ ਕਿਸੇ ਨੇ ਗਾਈਡੈਂਸ ਦਿੱਤੀ ਸੀ?
ਹੂੰ ਹਾਂਜੀ ਹੂੰ
ਬਿਲਕੁਲ ਨਹੀਂ। ਇਹ ਕੋਈ ਗੁਰੂ ਦੀ ਬਖਸ਼ਿਸ਼ ਸੀ ਸਾਡੇ ਤੇ।
ਹੂੰ
ਅਸੀਂ ਤਾਂ ਗੁਰੂ ਦੀ ਬਖਸ਼ਿਸ਼ ਕਹਾਂਗੇ। ਚਮਕੌਰ ਦੀ ਗੜ੍ਹੀ ਦੇ ਅਸੀਂ ਵਾਸੀ ਹਾਂ, ਨੇੜੇ ਦੇ ਹਾਂ, ਰਹਿਣ ਵਾਲੇ, ਉੱਥੇ ਜਾਂਦੇ ਆਉਂਦੇ ਆ, ਉਹਨਾਂ ਸ਼ਹੀਦਾਂ ਅੱਗੇ ਨਤਮਸਤਕ ਹੁੰਦੇ।
ਹੂੰ ਹੂੰ
ਤੇ ਗੱਲ ਇਹ ਹੈ ਕਿ ਇਹ ਕੋਈ ਪਿਛਲੇ ਜਨਮਾਂ ਦਾ ਕਰਮਾਂ ਦਾ ਹੀ ਫਲ ਹੁੰਦਾ।
ਪਰ Chamkile ਦੇ ਨਾਲ ਕੁਝ ਜਿਹੜੇ ਕੁਝ ਗਾਇਕਾਂ ਦੀ ਗੱਲ ਆ ਰਹੀ ਹੈ, ਕੁਝ ਜੈਲਸੀ ਵੀ ਕਰਦੇ ਸੀ ਕਿ ਜਿਨ੍ਹਾਂ ਦਾ ਉਹਨਾਂ ਦਾ ਵੀ ਨਾਮ ਆਉਂਦਾ ਕਿ ਉਹਨਾਂ ਨੇ ਮਰਵਾਉਣ ਦੀ ਵੀ ਕੋਸ਼ਿਸ਼ ਕੀਤੀ ਸੀ?
ਦੇਖੋ, ਇਹ ਅਸੀਂ ਨਹੀਂ ਕਹਿ ਸਕਦੇ ਕਿਉਂਕਿ ਮੈਂ ਆਪਦੀ ਜ਼ਿੰਦਗੀ 'ਚ ਸਿਰਫ ਮੈਂ ਇੱਕ ਵਾਰ ਕੁਲਦੀਪ ਮਾਣਕ ਨੂੰ ਮਿਲਿਆ ਤੇ ਉਹਨੂੰ ਜ਼ਰੂਰ ਕਿਤੇ ਸਾਨੂੰ ਅਚਾਨਕ ਉਹ ਵੀ ਮਿਲ ਪਿਆ ਸੀ, ਉਹਨੇ ਵਧੀਆ ਗੀਤ ਗਾਏ ਹੋਏ ਸੀ, ਅਸੀਂ ਉਹਦੇ ਨਾਲ ਥੋੜੀ ਦਸ ਮਿੰਟ ਗੱਲ ਕੀਤੀ ਹੈ, ਦਸ ਪੰਦਰਾਂ ਮਿੰਟ ਬਾਅਦ ਉਹ ਤੋਂ ਚਲੇ ਗਏ।
ਹੂੰ ਹੂੰ ਹੂੰ
ਮੈਂ ਕਦੇ ਕਿਸੇ ਗਾਇਕ ਨੂੰ ਨਹੀਂ ਮਿਲਿਆ ਤੇ ਨਾ ਹੀ ਮੇਰਾ ਕਦੇ ਵਿਚਾਰ ਹੈ, ਨਾ ਹੀ ਮੈਂ ਕਦੇ ਮੈਂ ਕਿਸੇ ਗਾਣਾ ਕਦੇ ਕਿਸੇ ਦਾ ਵੈਸੇ ਵੀ ਨਹੀਂ ਸੁਣਿਆ।
ਇਸ ਜਿਹੜੀ ਜਿਹੜੀ ਫਿਲਮ ਆਈ ਹੈ ਚਮ ਹਾਂ ਹੂੰ ਅੱਛਾ, Chamkile ਜਿਹੜੀ ਫਿਲਮ ਆਈ ਹੈ ਦਲਜੀਤ ਦੀ, ਉਹਦੇ ਤੁਸੀਂ ਹੱਕ ਦੇ ਵਿੱਚੋਂ, ਵਿਰੋਧ ਦੇ ਵਿੱਚੋਂ, ਕਿਵੇਂ?
ਨਹੀਂ, ਗੱਲ ਇਹ ਹੈ ਕਿ ਨਾ ਤਾਂ ਅਸੀਂ ਹੱਕ 'ਚ, ਨਾ ਅਸੀਂ ਉਹਦੇ ਵਿਰੋਧ 'ਚ।
ਹੂੰ
ਗੱਲ ਇੱਥੇ ਖੜੀ ਹੈ ਕਿ ਉਹ ਉਹਨਾਂ ਸਿੰਘਾਂ ਨੂੰ ਜਿਨ੍ਹਾਂ ਨੇ ਸੰਘਰਸ਼ ਲੜਿਆ, ਉਹਨਾਂ ਨੂੰ ਮਤਲਬ ਡਿਮੋਰਲਾਈਜ਼ ਕਰਨ ਲਈ ਇਹ ਫਿਲਮਾਂ ਸਰਕਾਰ ਪ੍ਰਮੋਟ ਕਰ ਰਹੀ ਹੈ।
ਹੂੰ ਹਾਂ
ਔਰ ਗੱਲ ਕੁਛ ਨਹੀਂ, ਜਿਹੜਾ ਕਰਨ ਵਾਲਾ ਉਹਨੂੰ ਵੀ ਸੋਚਣਾ ਚਾਹੀਦਾ ਸੀ, ਕਿਉਂਕਿ ਉਹ ਵੀ ਇੱਕ ਮੁਸਲਮਾਨ, ਦੂਜੀ ਤੋਂ ਇਮਤਿਆਜ਼ ਅਲੀ ਹੈ ਮੇਰੇ ਖਿਆਲ ਉਹਦਾ ਨਾਮ, ਜਿਹਨੇ ਫਿਲਮ ਬਣਾਈ ਹੈ, ਉਹਨੂੰ ਵੀ ਸੋਚਣਾ ਚਾਹੀਦਾ ਵੀ ਉਹ ਵੀ ਹਿੰਦੁਸਤਾਨ ਦੀ ਇੱਕ ਘੱਟ ਗਿਣਤੀ ਚੋਂ, ਤੇ ਘੱਟ ਗਿਣਤੀ ਵਾਲਿਆਂ ਨੂੰ ਹਮੇਸ਼ਾ ਹੀ ਸੋਚਣਾ ਚਾਹੀਦਾ।
ਹੂੰ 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 ਹੂੰ
ਜਦੋਂ ਬਹੁ ਗਿਣਤੀ ਹੁੰਦੀ ਹੈ ਉਹ ਇੱਕ ਰਾਜ ਹੁੰਦਾ, ਰਾਜ ਦੀ ਗੱਲ ਵੱਖਰੀ ਹੁੰਦੀ ਹੈ।
ਹੂੰ ਕੁਝ ਗੱਲਾਂ ਇਹ ਵੀ ਆ ਰਹੀਆਂ ਨੇ ਕਿ ਕੁਝ ਖਾੜਕੂ ਸਿੰਘਾਂ ਨੇ ਬੇਕਸੂਰ ਵੀ ਲੋਕ ਮਾਰੇ ਨੇ, ਇਹ ਸੱਚ ਹੈ ਕਿ ਝੂਠ ਹੈ?
ਨਹੀਂ, ਇਹ ਦੇਖੋ ਅਸੀਂ ਨਹੀਂ ਇਹ ਗੱਲ ਕਹਿ ਸਕਦੇ ਕਦੇ ਵੀ।
ਹੂੰ ਹੂੰ
ਹਾਂ, ਇਹ ਗੱਲ ਹੁੰਦੀ ਹੈ ਕਿ ਜਦੋਂ ਜਦੋਂ ਗੋਲੀ ਚੱਲ ਗਈ ਤੇ ਮਾਰਨਾ ਇੱਕ ਬੰਦੇ ਨੂੰ ਹੀ ਹੁੰਦਾ ਤੇ ਕਈ ਵਾਰ ਅਚਾਨਕ ਕੋਈ ਨਾਲ ਮਰ ਗਿਆ ਤਾਂ ਮੈਂ ਇਹ ਗੱਲ ਕਹਿ ਨਹੀਂ ਸਕਦਾ।
ਹੂੰ ਹੂੰ ਕਦੇ ਤੁਸੀਂ ਖਾੜਕੂ
ਪਰ ਇਹ ਮੈਂ ਗੱਲ ਇਹ ਗੱਲ ਕਹਿਣਾ ਕਿ ਦੇਖੋ ਜਿਹੜੀ ਸਭ ਤੋਂ ਵੱਡੀ ਗੱਲ ਹੈ, ਜਿੱਥੇ ਅਸੀਂ ਬਦਲੇ ਵਾਲੀ ਗੱਲ ਕੀਤੀ, ਸੁੱਖੇ ਜਿੰਦੇ ਨੇ, ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ, ਜਿਨ੍ਹਾਂ ਨੇ ਜਨਰਲ ਬੈਦਿਆਂ ਨੂੰ ਮਾਰਿਆ, ਉਹ ਜਨਰਲ ਬੈਦਿਆਂ ਦੇ ਨਾਲ ਉਹਦੀ ਘਰਵਾਲੀ ਵੀ ਮਰੀ ਸੀ, ਉਹਦੇ ਝਰੀਟ ਨਹੀਂ ਲੱਗੀ, ਉਹਨੇ ਵੀ ਨਹੀਂ ਹੱਥ ਲਾਇਆ,
ਹੂੰ ਹੂੰ ਹਾਂਜੀ ਹੂੰ ਹੂੰ ਅੱਛਾ, ਖਾ ਖਾੜਕੂ ਸਿੰਘ ਕਿਸੇ ਤੋਂ ਪੈਸੇ ਲੈ ਕੇ ਵੀ, ਫਰੌਤੀਆਂ ਲੈ ਕੇ ਵੀ ਮਾਰਦੇ ਰਹੇ ਹੈ?
ਕਿਸੇ ਨੇ ਕੋਈ ਪੈਸਾ ਲੈ ਕੇ ਕਿਸੇ ਨੂੰ ਨਹੀਂ ਮਾਰਿਆ।
ਹਾਂ।
ਦੇਖੋ ਇਸੇ ਕਰਕੇ ਸਾਨੂੰ ਦੁੱਖ ਹੈ ਜਿਹੜਾ ਸਾਡੇ ਤੇ ਅੱਜ ਇਹ ਇਲਜ਼ਾਮ ਲਾਉਂਦੇ ਨੇ ਕਿ ਸ਼ਾਇਦ ਫੈਡਰੇਸ਼ਨ ਵਾਲੇ ਪੈਸੇ ਲਈ, ਪੈਸੇ ਬਿਲਕੁਲ ਨਹੀਂ।
ਹੂੰ ਹੂੰ ਹੂੰ
Chamkile ਨੇ ਇਹ ਗਲਤ ਗੱਲ ਬੋਲੀ ਸੀ ਬਾਹਰ ਕਿਤੇ, ਉਹਨੇ ਕਿਸੇ ਉਹਨੇ ਸਟੇਜ ਤੇ ਕਿਹਾ ਆ, ਨਹੀਂ ਮਾਰਿਆ ਨਹੀਂ, ਉਹਦਾ ਸਪਸ਼ਟੀਕਰਨ ਲੈਣ ਗਏ ਸੀ, ਬਾਅਦ ਚ ਉਹਨੇ ਲੱਚਰ ਗੀਤ ਗਾਉਣ ਤੋਂ ਹਟਿਆ ਨਹੀਂ।
ਤਾਂ ਤਾਂ ਕਰਕੇ ਮਾਰਿਆ ਗਿਆ। ਹੂੰ
ਤੇ ਜਦੋਂ ਮਾਨੋ ਚੱਲ ਮੈਂ ਉਹਨੂੰ ਬਾਬੇ ਨੇ ਐਡੀ ਵੱਡੀ ਉਹਨੂੰ ਵਾਰਨਿੰਗ ਦੇ ਕੇ ਕਹਿ ਦਿੱਤਾ ਸੀ ਕਿ ਜਾ ਤੇਰੀ ਆਵਾਜ਼ ਵਧੀਆ, ਤੂੰ ਵਧੀਆ ਧਾਰਮਿਕ ਗੀਤ ਗਾ, ਉਹ ਫਿਰ ਵੀ ਨਹੀਂ ਹਟਿਆ।
ਹੂੰ ਹੂੰ ਹੂੰ
ਫਿਰ ਹੁਣ ਤੁਸੀਂ ਉਹ ਇਹ ਵਿਗੜਿਆ ਤਿਗੜਿਆਂ ਦਾ ਫਿਰ ਆਪਾਂ ਕੀ ਸਮਝਦੇ ਹੁੰਦੇ?
ਹੂੰ ਠੀਕ ਹੈ, ਬਿਲਕੁਲ, ਬਹੁਤ ਧੰਨਵਾਦ ਤੁਸੀਂ ਨਾਲ ਜੁੜੇ ਸੀ। ਤਾਂ ਤੁਸੀਂ ਦੇਖੋ ਕਿ ਇਹ ਸਨ ਸੁਰਿੰਦਰ ਸਿੰਘ ਕਿਸ਼ਨਪੁਰਾ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਅਮਰ ਸਿੰਘ Chamkile ਨੂੰ ਕਿਉਂ ਮਾਰਿਆ।
ਸਾ ਵਾਹਿਗੁਰੂ ਜੀ ਫਤਿਹ।
ਤੇ ਦੂਜੇ ਪਾਸੇ ਮਾਨੋ ਚਾਹਲ ਦੇ ਕੋਲ ਜਦੋਂ ਅਮਰ ਚਮਕੀਲਾ ਗਿਆ ਤਾਂ ਉਸ ਸਮੇਂ ਉਸ ਨੇ ਪ੍ਰਣ ਕੀਤਾ ਸੀ ਕਿ ਮੈਂ ਮੁੜ ਤੋਂ ਲੱਚਰਤਾ ਵਾਲੇ ਗੀਤ ਨਹੀਂ ਗਾਵਾਂਗਾ, ਪਰ ਉਸ ਤੋਂ ਬਾਅਦ ਫਿਰ ਤੋਂ ਲੱਚਰਤਾ ਗੀਤ ਸ਼ੁਰੂ ਹੋ ਗਏ, ਜਿਹਦੇ ਕਾਰਨ ਮਾਨੋ ਚਾਹਲ ਤੇ ਖਾੜਕੂ ਸਿੰਘਾਂ ਦੇ ਵਿੱਚ ਰੋਸ ਸੀ। ਇਹ ਵੀ ਦੱਸਿਆ ਇਹਨਾਂ ਵੱਲੋਂ ਕਿ ਅਮਰ Chamkile ਨੇ ਗੱਲ ਫੈਲਾ ਦਿੱਤੀ ਕਿ ਫੈਡਰੇਸ਼ਨ ਵਾਲਿਆਂ ਨੇ ਸਾਡੇ ਤੋਂ ਪੈਸੇ ਲਏ ਨੇ। ਤਾਂ ਦੇਖਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਦਿਲਜੀਤ ਦੋਸਾਂਝ ਦੀ ਮੂਵੀ ਰਿਲੀਜ਼ ਹੋਈ ਹੈ, ਉਹਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂ ਫਿਰ ਗੱਲ ਕਰੀਏ ਪੂਰੇ ਦੇਸ਼ ਦੇ ਬੰਬੇ ਦੇ ਵਿੱਚ ਵੀ ਜਿਹੜੀ ਮੂਵੀ ਚੱਲ ਰਹੀ ਹੈ, ਤਾਂ ਇਸ ਦੇ ਪਿੱਛੇ ਕਿਹੜੇ ਸੀਨ ਸੱਚੇ ਨੇ, ਕਿਹੜੇ ਝੂਠੇ ਨੇ, ਹਰ ਬੰਦੇ ਨੂੰ ਪਤਾ ਹੈ। ਤਾਂ ਇਹਦੇ ਨਾਲ ਵੱਲੋਂ ਇਹ ਵੀ ਕਿਹਾ ਗਿਆ ਕਿ ਖਾੜਕੂ ਸਿੰਘਾਂ ਨੂੰ, ਖਾੜਕੂ ਲਹਿਰ ਨੂੰ ਜਾਣਬੁੱਝ ਕੇ ਬਦਨਾਮ ਕਰਨ ਵਾਸਤੇ ਇਹ ਇਦਾਂ ਦੀ ਫਿਲਮਾਂ ਜਿਹੜੀਆਂ ਬਣਾਈ ਗਈਆਂ ਨੇ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਕਿੰਨੇ ਕੁ ਲੋਕ ਇਸ ਨੂੰ ਪਸੰਦ ਕਰਦੇ ਨੇ, ਤੁਹਾਨੂੰ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।